ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਮਾਲਪੁਰ ਪਹੁੰਚੇ ਆ। ਜ਼ਿਲ੍ਹਾ ਤਹਿਸੀਲ ਪਿੰਡ ਕਮਾਲਪੁਰ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਸ਼ਬਾਜਪੁਰ ਅੱਡਾ ਲੱਗਦਾ, ਸ਼ਬਾਜਪੁਰ ਦੇ ਨਾਲ ਹੀ ਪਿੰਡ ਗਲਾਲੀਪੁਰ ਤੇ ਕਮਾਲਪੁਰ ਵਾਂ ਪਿੰਡ ਬਿਲਕੁਲ ਲਾਗੇ ਆ। ਤੇ ਪਾਲ ਵੀਰ ਦੇ ਘਰ ਆਏ ਆ, ਵਪਾਰ ਦਾ ਵੀਰ ਕੰਮ ਕਰਦਾ। ਪਹਿਲਾਂ ਵੀ ਆਪਾਂ ਇਹਨਾਂ ਦੇ ਘਰੋਂ ਇੱਕ ਦੋ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਸਨ। ਮਾਲ ਤਕਰੀਬਨ ਰੂਟੀਨ ਦੇ ਵਿੱਚ ਹੀ ਆਇਆ ਗਿਆ ਰਹਿੰਦਾ ਇਸ ਕਿੱਲੇ ਤੇ ਇਸ ਫਾਰਮ ਤੇ, ਠੀਕ ਆ ਜੀ। ਅੱਜ ਵੀ ਇਸ ਵੀਡੀਓ ਦੇ ਵਿੱਚ ਚਾਰ ਵਹਿੜਾਂ ਭਰਾਵਾਂ ਨੂੰ ਦਿਖਾਉਣੀਆਂ ਨੇ। ਚਾਰੇ ਦੇ ਚਾਰੇ ਨਗ ਜਿਹੜੇ ਗੱਭਣ ਆ, ਤਕਰੀਬਨ ਕੋਈ ਵੀਰ ਤਿਆਰੀ ਵਾਲੇ ਸਮਝ ਲਿਆ ਜੇ, ਠੀਕ ਆ ਜੀ। ਵਿੱਚੋਂ ਦੋ ਤਿੰਨ ਨਗ ਜਿਹੜੇ ਆ ਤਕਰੀਬਨ ਹਫਤੇ 8 10 10 ਦਿਨਾਂ ਤੱਕ ਜਿਹੜੇ ਸੂ ਪੈਣੇ ਆ। ਇੱਕ ਵਹਿੜ ਤੁਹਾਨੂੰ ਵੱਡੀ ਵਿਖਾਉਣੀ ਆ HF breed ਦੇ ਵਿੱਚ ਫਾਰਮ ਵਾਲੀ, ਉਹ ਤਕਰੀਬਨ 20 22 25 ਦਿਨ ਦਾ ਹਜੇ ਸਮਾਂ ਉਹਦਾ ਬਾਕੀ ਆ। ਰੇਟ ਬਿਲਕੁਲ ਜਾਇਜ਼ ਆ, ਛੋਟੇ ਛੋਟੇ ਭਾਅ ਪੜਤੇ ਰਹਿਣ ਵਾਲੇ ਆ। ਸੋ ਪੂਰੀ ਗੱਲਬਾਤ ਕਰਾਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ 27 ਦਸੰਬਰ ਤੇ ਸਮਾਂ ਕੋਈ ਸ਼ਾਮ ਦੇ 3 ਵਜੇ ਦਾ। ਬਾਕੀ ਇੱਥੇ ਆਣ ਕੇ ਮੇਰਾ ਭਰਾ ਤਿੱਪ ਕੇ ਤਸੱਲੀ ਕਰਕੇ ਆਪਣੀ ਬਿਲਕੁਲ ਮਾਲ ਦੀ ਲੈ ਕੇ ਜਾਓ, ਕਿਉਂਕਿ ਮਾਲ ਇਸੇ ਤਰ੍ਹਾਂ ਅੱਗੋਂ ਵੀਰ ਹੁਣੀ ਲਿਆਉਂਦੇ ਤੇ ਲਿਆ ਕੇ ਸੇਲ ਕਰਦੇ ਆ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਵੀਰ ਪਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਭਾਜੀ?
ਐ ਕਿਰਪਾ ਤੁਹਾਡੇ।
ਕਾਇਮ। ਪਾਲ ਵੀਰੇ, ਪਿੱਛੇ ਜੇ ਆਪਾਂ ਵੀਡੀਓ ਪਾਈ ਸੀ ਆਪਣੇ ਘਰੋਂ, ਉਹਦੇ ਵਿੱਚ ਵੀ ਆਪਾਂ ਐਨੀਮਲ ਦਿਖਾਏ ਸੀ।
ਜੀ ਜੀ ਵੀਰ ਜੀ।
ਚਲੋ ਮਾਲਕ ਦੀ ਕਿਰਪਾ, ਮਾਲ ਇਸੇ ਤਰ੍ਹਾਂ ਹੀ ਆਉਂਦਾ ਤੇ ਵਿਕਦਾ ਰਹਿੰਦਾ, ਪਰ ਥੋੜਾ ਜਿਹਾ ਚਾਂਸ ਘੱਟ ਬਣਦਾ ਵੀਡੀਓ ਦਾ, ਹਨਾ?
ਹਾਂ ਜੀ ਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ।
ਠੀਕ ਆ ਜੀ।
ਵੀਰ ਜੀ, ਮਾਲ ਪਹਿਲਾਂ ਹੀ ਵਿਕ ਜਾਂਦਾ।
ਨਾ ਠੀਕ ਆ।
ਵੀਡੀਓ ਦਾ ਕੱਲ ਵੀ ਤਿਆਰੀ ਕੀਤੀ ਸੀ, ਤੁਹਾਨੂੰ ਕਾਲ ਕਰਦਾ ਰਿਹਾ, ਡੰਗਰ ਆਉਂਦਿਆਂ ਨੂੰ ਵੇਖ ਗਏ ਪਏ।
ਹਾਂਜੀ,
ਹੁਣ ਵੀ ਆ ਦੋ ਸਵੇਰ ਦੀਆਂ ਵੇਖੀਆਂ।
ਇਸੇ ਤਰ੍ਹਾਂ ਹੀ ਆ ਨਾ। ਹਾਂ, ਮਤਲਬ ਇਹ ਵੀ ਕਿਤੇ ਨਾ ਕਿਤੇ ਚਲੋ ਤੁਹਾਡਾ ਇਰਾਦਾ ਸੀ ਵੀ ਕਿਤੇ ਨਾ ਕਿਤੇ ਕੋਈ ਭੈਣ ਭਰਾ ਟਰਾਈ ਮਾਰਦੇ ਆ ਵੀ ਸੌਦਾ ਹੁੰਦਾ ਫਿਰਦਾ ਸੀ, ਤੇ ਫਿਲਹਾਲ ਰੋਕਿਆ ਵੀ ਚਲੋ ਆ ਇਸ ਵਾਰ ਜਿਹੜੇ ਨਗ ਆ ਭੈਣ ਭਰਾਵਾਂ ਨੂੰ ਇੱਕ ਵਾਰੀ ਦਿਖਾਈਏ, ਕਚਹਿਰੀ 'ਚ ਪੇਸ਼ ਕਰੀਏ ਉਹਨਾਂ ਦੀ, ਹਨਾ?
ਜੀ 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 ਵੀਰ ਜੀ। ਰੋਕ, ਹਾਂਜੀ ਹਾਂਜੀ। ਜੀ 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 ਹਾਂਜੀ। ਕਚਹਿਰੀ ਚ ਬਿਲਕੁਲ ਵੀਰ ਜੀ।
ਅੱਛਾ ਪਾਲ ਵੀਰੇ, ਮਾਲ ਤਕਰੀਬਨ ਆਪਾਂ ਵਹਿੜਾਂ ਗਾਵਾਂ ਹੀ ਖਰੀਦੀ ਕਰਦੇ ਆ ਕਿ ਜੋ ਮੱਝਾਂ ਮੁੱਝਾਂ ਵੀ ਆ ਜਾਂਦੀਆਂ ਨੇ?
ਮੱਝਾਂ ਵੀਰ ਜੀ ਕੋਈ ਜੇ ਜ਼ਿਆਦਾ ਹੀ ਕੋਈ ਵਾਜੇ ਉਦਾਂ ਨਹੀਂ, ਗਾਂ ਦਾ ਹੀ ਆ ਜ਼ਿਆਦਾ ਆਪਣਾ।
ਠੀਕ ਆ, ਠੀਕ ਆ, ਠੀਕ ਆ। ਪੜਤੇ ਪੁੜਤੇ ਜਾਇਜ਼ ਹੀ ਹੁੰਦੇ ਹਨ।
ਜੀ ਜੀ। ਜਾਇਜ਼ ਜਾਇਜ਼, ਬਿਲਕੁਲ ਜਾਇਜ਼।
ਠੀਕ ਆ, ਸੋ ਸ਼ੁਰੂਆਤ ਕਰਾਂਗੇ ਆਪਾਂ ਪਹਿਲਾਂ ਭਾਜੀ ਕਿਹੜੇ ਪਾਸਿਓਂ ਕਰਦੇ ਪਾਲ ਵੀਰ?
ਵੀਰ ਜੀ, ਇੱਥੋਂ ਕਰ ਲਓ।
ਠੀਕ ਆ ਜੀ, ਸੋ ਵੱਡੀ ਵਹਿੜ ਤੋਂ ਹੀ ਕਰ ਦਿੰਦੇ ਆ ਬੇਸ਼ੱਕ, ਕਿਉਂਕਿ ਵੱਡੀਆਂ ਵਹਿੜਾਂ ਵੀਰ ਵਿਖਾਉਂਦਾ ਜ਼ਿਆਦਾਤਰ। ਪਿੱਛੇ ਜੇ ਵੀ ਆਏ ਸੀਗੇ, ਉਹਦੇ ਵਿੱਚ ਵੀ ਤਕਰੀਬਨ 6.5 6 ਫੁੱਟ ਦੀ ਵਹਿੜ ਦਿਖਾਈ ਸੀ, ਹਨਾ?
ਹਾਂਜੀ ਹਾਂਜੀ, ਉਹ ਵੀ ਬਹੁਤ ਤਕੜੀ।
ਹਾਸਾ ਹਾਸਾ ਮੈਨੂੰ ਤਾਂ ਆ ਗਿਆ, ਮੈਂ ਕਿਹਾ ਪਾਲ ਵੀਰ ਤਕਰੀਬਨ ਪਰਲੇ ਪਾਸੇ ਵਹਿੜ ਤੇ ਗਿਆ, ਮੈਂ ਆਵਾਜ਼ ਮਾਰਦਾ ਰਹਾਂ, ਪਾਲ ਬਾਈ ਪਾਸੇ ਹੈਗਾ ਪਰਲੇ, ਕਿਉਂਕਿ ਵਹਿੜ ਜ਼ਿਆਦੀ ਵੱਡੀ ਸੀਗੀ। ਇਸ ਵਾਰ ਵੀ ਤਾਂ ਹਾਸਾ ਆ ਗਿਆ ਵੀ ਜਿਹੜੀ ਸਟਾਰਟਿੰਗ ਆ ਕਿ ਬਹੁਤ ਵੱਡੇ ਕੱਦ ਕਾਠ ਵਾਲੀ ਵਹਿੜ ਤੋਂ ਕਰਾਂਗੇ। ਠੀਕ ਆ ਜੀ, HF breed ਦੇ ਵਿੱਚ ਇਹ ਪਾਲ ਬਾਈ ਕਿੰਨਵਾਂ ਸੂਆ ਵੀਰ?
ਇਹ ਵੀਰ ਜੀ ਦੂਜਾ ਸੂਆ।
ਦੂਜਾ ਸੂਆ।
ਹਾਂਜੀ।
ਠੀਕ ਆ ਜੀ। ਬਾਕੀ ਮਤਲਬ ਦਿਨਾਂ ਦੀ ਗੱਲ ਕਰੀਏ ਤੇ ਹਜੇ ਥੱਲਿਓਂ ਲੱਥਣੀ ਲੁੱਥਣੀ ਸਟਾਰਟ ਹੀ ਹੋਈ ਹੈ ਤੇ ਸਮਾਂ 25 20 22 ਦਿਨ ਹਜੇ ਪਾਸੇ ਆ।
ਜੀ ਜੀ ਵੀਰ ਜੀ। ਪਰ 20 ਦਿਨ ਵੀਰ ਜੀ ਆਂਦੇ ਸੀ ਉਹ, ਤੇ ਗਾੜੀ 2 ਦਿਨ ਉੱਤੇ ਲੈ ਜਾਓ, 4 ਦਿਨ ਉੱਤੇ ਲੈ ਜਾਓ, ਵੱਖਰੀ ਗੱਲ।
ਠੀਕ ਆ, ਠੀਕ ਆ, ਠੀਕ ਆ। ਤੇ ਪਾਲ ਵੀਰੇ ਹੁੰਦਾ ਵੀ ਕੁਛ ਮਤਲਬ ਕਿ ਘਰਾਂ ਦੇ ਵਿੱਚੋਂ ਹੀ ਮਾਲ ਆਪਾਂ ਇਕੱਠਾ ਕਰਦੇ ਆ, ਕੋਈ ਪਿੱਛੋਂ ਘਰ ਵਾਲੇ ਨੇ ਜਾਂ ਕਿਸੇ ਫਾਰਮ ਵਾਲੇ ਭਰਾ ਨੇ ਕੋਈ ਡਿਟੇਲ ਦੱਸੀ ਹੋਵੇ ਦੁੱਧ ਦੀ ਖਾਸ ਤੌਰ ਤੇ?
ਜੀ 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 ਹਾਂਜੀ ਹਾਂਜੀ। ਵੀਰ ਜੀ, ਇਹਦਾ ਪਿਛਲੀ ਵਾਰ 25 ਕਿਲੋ ਨਾਲ ਚੋਇਆ ਜੋ।
25 ਕਿਲੋ ਵੀ ਐਡੀ ਵੱਡੀ ਵਹਿੜ ਆ ਤੇ ਆਪਾਂ ਉਮੀਦ ਕਰਦੇ ਆ ਵੀ ਚਲੋ ਖੁੱਲੂ ਥੱਲੇ ਬਣਦੀ ਬਹੁਤ ਹੋਊਗੀ।
ਜੀ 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 ਹਾਂਜੀ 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 ਹਾਂਜੀ।
ਹਜੇ ਸਮਾਂ ਕਾਫੀ ਆ। ਸੋ 25 ਕੁ ਦਿਨ ਦਾ ਦੋਸਤੋ ਹਜੇ ਸਮਾਂ ਬਾਕੀ ਆ ਤੇ 25 ਲੀਟਰ ਵੀਰਾਂ ਦਾ ਵੀ ਦੁੱਧ ਇਹਨੇ ਚਵਾਇਆ, ਜੋ ਪਿਛਲੇ ਘਰੋਂ ਡਿਟੇਲ ਮਿਲੀ ਆ ਉਸ ਬਿਹਾਫ ਤੇ ਆਪਾਂ ਗੱਲਬਾਤ ਕਰਾਂਗੇ। ਇੱਕ ਵਾਰੀ ਪਾਲ ਵੀਰੇ ਇਹਨੂੰ ਖੋਲ੍ਹ ਕੇ ਮਾੜਾ ਜਿਹਾ ਤੋੜ ਕੇ ਦਿਖਾ ਦਈਏ। ਰੰਗ ਪ੍ਰਿੰਟ ਆ, ਠੀਕ ਆ, ਡੱਬੀ ਵਹਿੜ ਆ, ਕੰਨ ਛੋਟਾ ਨਿੱਕਾ ਕੰਨ ਆ, ਬਾਕੀ ਟੈਗਿੰਗ ਟੂਗਿੰਗ ਜਿਹੜੀ ਕੰਨ ਦੇ ਵਿੱਚ ਟੈਗ ਟੂਗ ਲੱਗਾ।
ਤੇ ਫੁੱਲ ਵੱਡੀ ਹਾਈਟ ਲੈਂਥ ਵਾਲੀ ਆ, ਠੀਕ ਆ ਜੀ। ਸੋ ਇਧਰਲੇ ਪਾਸੇ ਜੇਕਰ ਤੁਹਾਨੂੰ ਬੈਕ ਸਾਈਡ ਤੋਂ ਵਿਖਾਈਏ ਤੇ ਨਾਰਮਲ ਜਿਹਾ ਕਿਤੇ ਨਾ ਕਿਤੇ ਤੁਹਾਨੂੰ ਮਹਿਸੂਸ ਹੋਊਗਾ ਵੀ ਲੱਥਣੀ ਸਟਾਰਟ ਹੋ ਗਈ ਆ। ਸੋ ਤਕਰੀਬਨ ਵੱਡੀਆਂ ਵਹਿੜਾਂ ਨੇ, ਕੋਈ 20 22 20 15 15 20 ਦਿਨਾਂ ਤੱਕ ਥੱਲਿਓਂ ਚੰਗਾ ਬਣ ਜਾਣਗੀਆਂ। ਹਜੇ ਸਮਾਂ ਤਕਰੀਬਨ 20 25 ਦਿਨ ਇਹਦੇ ਮੰਨ ਕੇ ਸੌਦਾ ਕਰਿਓ। ਢਿੱਲ ਢੁੱਲ ਕਾਫੀ ਆ, ਲੇਵਾ ਭਰੂਗੀ ਤੇ ਅਡਰ ਜਿਹੜਾ ਬਿਲਕੁਲ ਫਿਕਸ ਲੇਵਾ ਬਣਾਊਗੀ, ਕਿਉਂਕਿ ਵੱਡੀ ਵਹਿੜ ਆ ਤੇ ਲੇਵੇ ਅਡਰ ਦੀ ਕੁਆਲਿਟੀ ਜਿਹੜੀ ਬਿਲਕੁਲ ਕੰਪੈਕਟ ਹੀ ਰਹੂਗੀ। ਬਾਕੀ ਵੀਰ ਮੈਨੂੰ ਲੱਗਦਾ ਵੀ ਤਿੱਪਣ ਮਾੜੀ ਮੋੜ ਗੂੰਦਗਾਂ ਤੋਂ ਸੁੱਕੀ ਆਉਂਦੀ ਹੋਣੀ।
ਵੀਰ ਜੀ ਹਾਂਜੀ, ਪੂਰਾ ਸ਼ਹਿਦ ਆਉਣ ਡਿਆ।
ਠੀਕ ਹੈ ਭਰਾ, ਠੀਕ ਆ।
ਹਾਂਜੀ, ਤਿੱਪਣ ਪੂਰੀ ਓਕੇ ਆ।
ਪਾਲ ਵੀਰੇ ਮਾੜਾ ਅਗਾਂਹ ਨੂੰ ਕਰਿਆ ਜੇ, ਇੱਥੇ ਰੋਕਿਆ ਜੇ, ਠੀਕ ਆ ਜੀ।
ਹਾਂਜੀ,
ਆਹ ਦਿਖਾ ਦੇ ਜਸ਼ਨ, ਪੂਰਾ ਤਸੱਲੀ ਨਾਲ ਦਿਖਾ ਭਰਾਵਾਂ ਨੂੰ।
ਉਹ ਬਸ
ਫੁੱਲ ਹੀ ਹਾਈਟ ਲੈਂਥ ਆ। ਚਲੋ ਮੇਰੇ ਭਰਾ ਕੋਈ 100 150 200 ਕਿਲੋਮੀਟਰ ਤੋਂ ਤੁਰ ਪੈਂਦੇ ਆ, ਚਾਹੇ ਕੋਈ ਨੇੜੇ ਲਾਗੇ ਵਾਲਾ ਵੀ ਵੀਰ ਆਉਂਦਾ। ਵੱਡੀ ਵਹਿੜ ਆ। ਤੀਜਾ ਸੂਆ ਕਿ ਦੂਜਾ ਵੀਰ?
ਵੀਰ ਜੀ ਦੂਜਾ।
ਦੂਜਾ ਸੂਆ, ਠੀਕ ਆ ਜੀ।
ਹਾਂਜੀ,
ਦੂਜਾ ਸੂਆ ਇਸ ਵਾਰ ਜਿਹੜਾ ਇਹਨੇ ਸੂਣਾ, ਠੀਕ ਆ। ਸੋ ਬਾਕੀ ਇੱਕ ਗੱਲ ਜ਼ਰੂਰ ਆ, ਅੱਜ ਵੀਰਪਾਲ ਨੇ ਜੀ ਆਫ ਕੈਮਰਾ ਵੀ ਗੱਲਬਾਤ ਕੀਤੀ ਆ, ਮਤਲਬ ਜਿੰਨੇ ਕੁ ਰੇਟ ਦੀ ਅੱਜ ਭਰਾਵਾਂ ਨੂੰ ਦੇ ਦੇਣੀ ਆ, ਆਵਾਂ ਧਾਵਾਂ ਤੇ ਜਦੋਂ ਕਰਮਾਂ ਵਾਲੀ ਪੂਰੀ ਤਿਆਰੀ ਤੇ ਹੋਈ, ਅੱਗੇ ਮੇਰਾ ਕੋਈ ਫਾਰਮਰ ਭਰਾ ਚੰਗਾ ਨਫਾ ਵੀ ਤੁਸੀਂ ਲੈ ਸਕਦੇ ਜੇ, ਕਿਉਂਕਿ ਬਣਦੀ ਬੁਣਦੀ ਚੰਗੀ ਆ, ਢਿੱਲ ਢੁੱਲ ਵਿਖਾਲੇ ਦੇ ਵਿੱਚ ਕਾਫੀ ਆ, ਠੀਕ ਆ ਜੀ।
ਹੋ ਬਸ,
ਆਹ ਦੇਖੋ, ਸੋ ਚਾਰੇ ਥਣ ਨੇ, ਜਿਵੇਂ ਜਿਵੇਂ ਲੇਵਾ ਇਹਨੇ ਭਰਿਆ, ਠੀਕ ਆ ਜੀ, ਧਾਰਾਂ ਜਾਂ ਬਿਲਕੁਲ ਦੁੱਧ ਪਾਉਣਾ ਕੀਤਾ ਸ਼ੁਰੂ ਲੇਵੇ ਦੇ ਵਿੱਚ ਤੇ ਨਖੇੜ ਨਖੂੜ ਚੌਂ ਥਣਾਂ ਦਾ ਉਵੇਂ ਨਿਕਲ ਕੇ ਸਾਹਮਣੇ ਆ ਜਾਊਗਾ।
ਹੋ ਬਸ।
ਆਹ ਲਓ, ਠੀਕ ਆ, ਚੈੱਕ ਕਰੋ, ਠੀਕ ਆ। ਬਾਕੀ ਤਿੱਪਣ ਬਿਲਕੁਲ ਗੂੰਦ ਹੀ ਆਉਂਦੀ ਆ, ਕਿਉਂਕਿ ਹਜੇ ਸਮਾਂ ਕਾਫੀ ਪਿਆ।
ਹਾਂਜੀ ਹਾਂਜੀ ਵੀਰ ਜੀ,
ਤੇ ਇਹਦਾ ਵੀਰਪਾਲ ਕੀ ਮੁੱਲ ਕੀਤਾ ਜੇ?
ਇਹਦਾ ਵੀਰ ਜੀ ਮੁੱਲ 75
ਹਾਂਜੀ, ਵੀ ਜਿੱਥੇ ਯੈਸ ਨੂੰ ਆਪਾਂ ਦੇ ਦੇਣੀ, ਹਾਂ ਨਾ
ਹੁਣ ਦਾ 70 ਦੀ ਦੇ ਦਈਏ।
70 ਦੀ ਦੇ ਦਿਓ, ਹੱਕ ਰੱਖਦੀ ਹੈ। ਚਲੋ 75 ਦੀ ਭਾਵੇਂ ਵੈੜ ਵਿਕਣ ਵਾਲੀ ਹੈ, ਭਾਵੇਂ ਅੱਜ ਕੱਚੀ ਦੀ ਵੀ ਗੱਲ ਕਰ ਲਈਏ, ਜਿਹੜੇ ਭਰਾ ਨੂੰ ਨਸਲ ਬਰੀਡ ਦਾ ਪਤਾ। ਪਰ ਚਲੋ ਅੱਜ ਕੋਈ 20 15 20 ਦਿਨ ਸਾਂਭਣੀ ਪੈਣੀ ਕਿਸੇ ਭਰਾ ਨੂੰ, ਚਲੋ 70,000 ਵੀ ਜੇਕਰ ਪਾ ਦਿੰਦੇ 70,000 ਵੀ ਮਿਲਦਾ, ਪਰ ਕਰਕੇ ਮਾਨਤਾਨ ਦੇ ਦਈਏ ਖਿੱਚ ਕੇ
ਜੀ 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 ਜੀ, ਦੋ ਹੋਰ ਛੱਡ ਦਈਏ,
68,000 ਦੀ। 68 ਨਹੀਂ 67 ਨਹੀਂ ਤੇ ਹੋਰ ਗੱਲ ਕਰ ਦਈਏ ਕੋਈ 65,000 ਦੀ। 65,000 ਦੀ ਜਾਂਦੀ ਰਹੂਗੀ, ਠੀਕ ਆ ਜੀ।
ਲੈ ਜੀ।
65,000 ਦੀ ਮਿਲ ਜੂਗੀ ਆਪਣੇ ਭਰਾਵਾਂ ਨੂੰ। ਬਿਲਕੁਲ 80 85 ਬਾਹਰ ਵਿਕਣ ਵਾਲੀ ਵੈੜ ਆ। 85 ਦੀ ਭਾਵੇਂ ਕੋਈ ਪੂਰੀ ਤਿਆਰੀ ਤੇ ਬਾਹਰ ਵੇਚ ਲੇ, ਚਾਹੇ ਕੋਈ ਦੁੱਧ ਚਵਾ ਕੇ ਵੇਚ ਲੇ, ਠੀਕ ਆ ਜੀ। ਅੱਗੇ ਸੈਕਿੰਡ ਨੰਬਰ ਤੇ ਵੀਰ ਇਹ ਕ੍ਰੋਸ ਆ ਗਈ ਆਪਣੇ ਕੋਲ, ਕੋਈ ਸਾਹੀਵਾਲ ਦਾ ਕੋਈ ਜਰਸੀ ਦਾ ਕ੍ਰੋਸ ਲਾ ਲੇ।
ਜੀ ਜੀ,
ਇਹ ਵੈੜ ਦੀ ਕੀ ਡਿਟੇਲ ਆ, ਸੂਆ ਕਿੰਨਵਾਂ ਹੋਊਗੀ?
ਇਹ ਵੀਰ ਜੀ ਸੂਆ ਤੀਜਾ ਜੋ।
ਤੀਜਾ ਸੂਆ, ਠੀਕ ਹੈ ਭਰਾ।
ਹਾਂਜੀ ਵੀਰ ਜੀ, ਇਹਨੇ 15-16 ਕਿਲੋ ਪਿਛਲੀ ਵਾਰ ਚਵਾਇਆ ਜੋ। ਅਜੇ ਵੀਰ ਜੀ ਇਹਦੇ ਵੀ ਸ਼ਹਿਦ ਹੋਣ ਡਿਆ ਜੋ ਤਿੱਪਣ।
ਬਾਕੀ ਇੱਕ ਹਾਂ ਹਫਤਾ 8 ਦਿਨ ਵੀ ਨਹੀਂ ਸੂੰਦੀ ਹਨਾ, ਠੀਕ ਆ ਜੀ।
ਹਾਂਜੀ, ਨਹੀਂ ਸੂੰਦੀ ਵੀਰ ਜੀ।
ਲਓ ਵੀ ਇਹ ਵੀ ਹਫਤਾ 8 ਦਿਨ ਹਜੇ ਆਰਾਮ ਨਾਲ ਹੀ ਕੱਢ ਜਾਊਗੀ। ਵੈੜ ਇਹ ਵੀ ਚੰਗੀ ਆ, ਸਾਫ ਸੁਥਰੀ ਆ। ਪਾਲ ਵੀਰੇ ਇੱਕ ਵਾਰੀ ਮਾੜਾ ਹੱਥ ਹੁੱਥ ਫੇਰ ਕੇ ਵਿਖਾ ਦਿਆ ਜੇ। ਕਈ ਵਾਰ ਮੋਸਟਲੀ ਜ਼ਿਆਦਾਤਰ ਘਰੇਲੂ ਘਰ ਵਾਲੇ, ਠੀਕ ਆ ਜੀ, ਸੌਦਾ ਕਰਦੇ ਆ, ਤੇ ਵੈਸੇ ਮਾੜਾ ਮੋੜ ਬੰਦੇ ਕਾਫੀ ਜ਼ਿਆਦਾ ਬੈਠੇ ਆ, ਵੈਸੇ ਪਸ਼ੂ ਡਰਦੇ ਡੁੱਕਰਦੇ, ਉਹ ਗੱਲ ਵੱਖਰੀ ਆ।
ਉਹ ਬਸ ਬਸ।
ਹੱਥ ਹੁੱਥ ਫੇਰ ਕੇ ਜਿੱਦਾਂ ਮਰਜ਼ੀ ਆਪਣਾ ਵੀਰ ਕੋਈ ਬਜ਼ੁਰਗ ਆ ਜੇ, ਠੀਕ ਆ ਜੀ, ਆਪਦੀ ਤਸੱਲੀ ਕਰ ਸਕਦਾ, ਕਿਉਂਕਿ ਛਟਾਕਲ ਜੇ ਪਸ਼ੂ ਦਾ ਤੇ ਕੌੜ ਪਸ਼ੂ ਦਾ ਪਤਾ ਲੱਗ ਹੀ ਜਾਂਦਾ ਜਦੋਂ ਥੱਲੇ ਬਹਿਣ ਨਹੀਂ ਦਿੰਦਾ, ਠੀਕ ਆ ਜੀ। ਜਿੱਦਾਂ ਮਰਜ਼ੀ ਹੱਥ ਹੁੱਥ ਫੇਰ ਕੇ ਤੁਹਾਨੂੰ ਤਸੱਲੀ ਨਾਲ ਦਿਖਾਇਆ, ਆਂਦੀ ਕੁਛ ਨਹੀਂ ਗੀ। ਤੀਜਾ ਸੂਆ ਸੂਣ ਵਾਲੀ ਆ, ਹਫਤੇ ਦੀ 8 ਦਿਨਾਂ ਦੀ ਨਰਮਾ, ਠੀਕ ਆ। ਬਾਕੀ ਨਿਖੜਵਾ ਥਣ ਆ, ਨਖੇੜ ਨਖੂੜ ਚੌਂ ਥਣਾਂ ਦੇ ਵਿੱਚ ਚੰਗਾ ਸਪੈਸ਼ਲ ਆ। ਆਹ ਦੇਖੋ, 15-16 ਕਿਲੋ ਦੂਜੇ ਸੂਏ ਚ ਆਇਆ ਜੀ।
ਹਾਂਜੀ ਜੀ ਵੀਰ ਜੀ।
ਠੀਕ ਹੈ ਭਰਾ। ਪਾਲ ਵੀਰੇ, ਖੋਲ ਇਹਨੂੰ ਮਾੜਾ, ਤੋਰ ਕੇ ਦਿਖਾ ਦਈਏ। ਠੀਕ ਆ ਜੀ, ਹਾਈਟ ਮੀਡੀਅਮ ਆ, ਜਿੱਦਾਂ ਇੱਕ ਨਾਰਮਲ ਆਪਾਂ ਜ਼ਿਕਰ ਕਰ ਦਿੰਦੇ ਆ ਵੀ ਪੰਜਾਬ ਵਾਲੀ ਜਰਸੀ ਵੇਖਦੇ ਆ ਆਪਾਂ, ਓਡਾ ਕੁ ਕੱਦ ਇਸ ਵੈੜ ਦਾ ਹੈਗਾ। ਕੋਈ ਬਿਲਕੁਲ ਛੋਟੀ ਨਿੱਕੀ ਮੰਨ ਕੇ ਨਾ ਸੌਦਾ ਕਰੇ, ਵੀ ਜਿੱਡੀ ਪੰਜਾਬ ਵਾਲੀ ਆਪਾਂ ਜਰਸੀ ਵੇਖਦੇ ਆ, ਓਡਾ ਕੁ ਕੱਦ ਹੈਗਾ ਇਸ ਵੈੜ ਦਾ। ਬਾਕੀ ਲੇਵੇ ਭਾਂਡੇ ਦੀ ਜਿੰਨੀ ਵੀ ਕਹ ਲਓ ਉਨੀ ਸਾਫ ਸੁਥਰੀ ਆ, ਲੱਥੀ ਲੁੱਥੀ ਕਾਫੀ ਆ, ਤਕਰੀਬਨ 50% ਕਰਮ ਵਾਲੀ ਥੱਲੇ ਬਣ ਗਈ ਆ ਤੇ 50% ਕਸਰ ਹੈਗੀ 8-7 ਦਿਨਾਂ ਦੇ ਵਿੱਚ ਉਹ ਕਵਰ ਕਰ ਜੂਗੀ। ਬਾਕੀ ਤੋਰੇ ਤਾਰੇ ਦੀ ਤੁਸੀਂ ਵੇਖ ਲਈ ਆ, ਠੀਕ ਆ ਜੀ, ਕੋਈ ਡਰਾਕਲ ਜੀ ਨਹੀਂ ਹੈਗੀ ਗੀ। ਤੋਰੇ ਤਾਰੇ ਤੋਂ ਵੀ ਕਰਮਾਂ ਦੀ ਪੂਰੀ ਧੀਰਜ ਵਾਲੀ ਹੈ ਤੇ ਨਰਮ ਤੋਰਾ ਬਿਲਕੁਲ। ਸੋ ਤਿੱਪਣ ਬਿਲਕੁਲ ਗੂੰਦ ਮਖਿਆਲ ਹੀ ਆਉਂਦਾ ਹੋਊਗਾ, ਕੋਈ ਸੱਜਣਾ ਆਪਦੀ ਤਸੱਲੀ ਕਰ ਲੇ। ਹਾਂ, ਤੋਰ ਲਓ ਵੀਰੇ। ਠੀਕ ਆ ਜੀ, ਲਓ ਜੀ, ਠੀਕ ਆ। ਬਾਕੀ ਥੱਲੇ ਬਣਦੀ ਬੁਣਦੀ ਪੂਰੀ ਹੋਊਗੀ ਤਿਆਰੀ ਤੇ ਹਨਾ।
ਵੀਰ ਜੀ ਪੂਰੀ ਬਣਦੀ ਹੈ ਜੀ।
ਹਾਂ, ਦਿਸੀ ਜਾਂਦਾ ਲੇਵਾ ਲੂਵਾ ਜਾਂ ਢਿੱਲ ਢੁੱਲ ਬਹੁਤ ਜ਼ਿਆਦੀ ਆ।
ਹਾਂਜੀ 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 ਜੀ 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 ਜੀ।
ਇਹ ਵੀਰਪਾਲ ਕਿੰਨੇ ਦੀ ਜਾਊਗੀ ਅੱਜ ਆਪਣੇ ਕਿੱਲੇ ਤੋਂ?
ਇਹ ਵੀਰ ਜੀ ਮੁੱਲ ਤੇ ਇਹੋ ਜਿਹੀ ਦਾ ਭਾਵੇਂ 60 ਕਰ ਲਈਏ, ਭਾਵੇਂ 55 ਕਰ ਲਈਏ।
ਹਾਂਜੀ,
ਵੀਰ ਜੀ ਅੱਜ ਇਹਦਾ ਮੁੱਲ 50,000 ਜੋ।
50,000।
ਜੀ।
ਲਓ ਵੀ ਠੀਕ ਆ ਜੀ, ਮਾਲ ਪਹਿਲਾਂ ਆਪਾਂ ਜ਼ਿਕਰ ਕੀਤਾ ਵੀਰਾਂ ਦਾ ਵੀ ਜਾਇਜ਼ ਹੀ ਕਰਕੇ ਦੇਣਾ। ਬੇਸ਼ੱਕ ਚਲੋ ਘਰੋਂ ਆਪਾਂ ਇੱਕ ਅੱਧੀ ਵੈੜ ਵੇਖਣ ਚਾਹੇ ਖਰੀਦਣ ਨਿਕਲਦੇ ਆ ਤੇ ਵੈੜ ਬੜੀ ਘੱਟ ਲੱਭਦੀ ਆ। ਇਹ ਨਾ ਕੋਈ ਭੈਣ ਭਰਾ ਆਖੇ ਵੀ ਵਾਧੂ ਮਾਲ ਆ, ਚਲੋ ਵਾਧੂ ਮਾਲ ਹੈਗਾ ਪਰ ਸਾਫ ਸੁਥਰਾ ਜਾਨਵਰ ਲੱਭਣਾ ਬੜਾ ਔਖਾ। 50,000 ਵੀਰਾਂ ਦਾ ਵੀ ਇਹਦੀ ਆਪਾਂ ਲੈਣ ਦੇਣ ਦੀ ਗੱਲਬਾਤ ਹੀ ਕਰਦੇ ਆ। ਵੀਰਪਾਲ ਕਰ ਦਈਏ ਛੋਟਾ ਛੋਟਾ ਇੱਕ ਥੋੜਾ ਜਿਹਾ, ਤੈਨੂੰ ਮਿਲੇ ਨੂੰ ਬੜਾ ਚਿਰ ਹੋ ਗਿਆ, ਬਾਕੀ ਭੈਣ ਭਰਾਵਾਂ ਨੂੰ ਵੀ ਪਤਾ ਲੱਗ ਜੇ ਵੀ ਮਾਲ।
ਜੋ ਵੀਰ ਜੀ ਤੁਸੀਂ ਕਰਨਾ ਕਰ ਦਿਓ, ਇੰਨੇ ਚਿਰ ਪਿੱਛੋਂ ਆਏ ਜੋ।
ਹਾਂ, ਦੇ ਦਈਏ ਕਰਕੇ 3000 ਹੀ ਡਾ ਦਈਏ, 47 ਦੀ ਜਾਣ ਦਈਏ।
ਦਾ ਦਿਓ ਵੀਰ।
ਲਓ ਜੀ, 47,000 ਦੀ ਮਿਲ ਜੂਗੀ ਭਰਾਵਾਂ ਨੂੰ, ਠੀਕ ਆ ਜੀ। ਬਾਕੀ ਵੈੜ ਚੰਗੀ ਆ, ਚਲੋ ਆਪਾਂ ਕੋਈ ਨਜਾਇਜ਼ ਮੁੱਲ ਨਹੀਂ ਕਰਾਉਣਾਗਾ, ਨਾ ਹੀ ਆਪਣੀ ਕਦੀ ਸ਼ੁਰੂ ਤੋਂ ਆਦਤ ਰਹੀ ਆ ਕਿਸੇ ਭੈਣ ਭਰਾ ਨੂੰ ਚਲੋ ਜਾਇਜ਼ ਚੀਜ਼ ਮਿਲ ਜੇ। ਤੇ 47,000 ਦੀ ਵੀਰਾਂ ਦਾ ਵੀ ਇਹ ਦੇ ਦਿਆਂਗੇ। ਚਲੋ ਕਿਸੇ ਭੈਣ ਭਰਾ ਨੇ ਆਪਦੀ ਸਮਝ ਨਾਲ ਥੋੜਾ ਬਹੁਤਾ ਤੁਸੀਂ ਆਪ ਵੀ ਜੋ ਗੁੰਜਾਇਸ਼ ਹੈਗੀ ਵਿੱਚੋਂ ਰਿਆਇਤ ਹੋਰ ਵੀ ਕਰ ਦਿੱਤੀ ਜਾਊਗੀ, ਥੋੜਾ ਬਹੁਤਾ ਟਰਾਈ ਮਾਰ ਲਿਓ, ਥੋੜਾ ਬਹੁਤਾ ਹੋ ਸਕਿਆ ਕੋਈ 2-4 500 ਇੱਧਰ ਉੱਧਰ ਮੌਕੇ ਤੇ ਮਾਨਤਾਨ ਹੋ ਜਾਊਗਾ 47,000 ਦੇ ਵਿੱਚੋਂ, ਠੀਕ ਆ। ਇੱਧਰ ਅੱਗੇ ਨੈਕਸਟ ਵਿਖਾ ਦਿੰਨੇ ਆ। ਤੇ ਇਹ ਵੀਰ ਪਾਲ ਕਿਹੜੀ ਨਸਲ ਬਰੀਡ ਆ ਗਈ ਫਿਰ?
ਇਹ ਵੀਰ ਜੀ ਸਾਹੀਵਾਲ ਕ੍ਰਾਸ ਜੋ।
ਅੱਛਾ ਜੀ, ਲੰਬੇ ਧੁੰਨ ਵਾਲੀ ਹਨਾ।
ਬਾਕੀ ਵੀ ਹਾਂਜੀ ਹਾਂਜੀ ਵੀਰ ਜੀ, ਇਹ ਦੂਜੇ ਸੂਏ ਸੂਣਾ ਵੈੜ ਨੇ।
ਠੀਕ ਆ ਜੀ।
ਬਾਕੀ ਵੀਰ ਜੀ 18-19 ਕਿਲੋ ਦੁੱਧ ਕੱਢਦੀ ਆ, ਪਿਛਲੇ ਸੂਏ ਕੱਢਿਆ ਜੋ ਉਹਨੇ।
ਹਾਂ, ਪਲੀ ਪਲੀਤੀ ਮੱਝਾਂ ਨਾਲ ਦੀ ਹਨਾ।
ਪਲੀ ਮੱਝਾਂ ਨਾਲ ਦੀ ਆ ਜੀ।
ਲਓ ਜੀ, ਫੁੱਲ ਹੀ ਵਜਨ ਲੋਡ ਆ, ਫੁੱਲ ਹੀ ਵਜਨ ਲੋਡ ਆ।
ਬਾਕੀ ਠੰਡੀ ਸੀਲ ਲੱਗ ਗਿਆ ਵੀਰ ਜੀ। ਹਾਂਜੀ,
ਪਲੀ ਸੰਭੀ ਵਾਲੇ ਪਾਸਿਓਂ ਰਿਕਾਰਡ ਹੀ ਟੁੱਟੇ ਪਏ, ਵੈਸੇ ਇੰਨੀ ਮੱਝ ਕਦੀ ਰਾਜੀ ਨਹੀਂ ਆਪਾਂ ਵੇਖਦੇ। ਬਾਕੀ ਵੈੜ ਮੇਰਾ ਭਰਾ ਵੇਖੋ ਪੂਰੀ ਨਿੱਗਰ ਆ। ਚਲੋ ਪਸ਼ੂ ਥੋੜਾ ਬਹੁਤਾ ਭੈਣ ਭਰਾ ਆਪਣੇ ਸੱਜਣ ਵੀਰ ਬੈਠੇ ਆ, ਥੋੜਾ ਬਹੁਤਾ ਕੋਈ ਗੱਲ ਨਹੀਂ, ਵਿਖਾ ਦਿਓ।
ਬਹੁਤ ਜ਼ਿਆਦਾ ਠੰਡੀ ਵੀਰ ਜੀ, ਬੇਸ਼ੱਕ ਭਾਵੇਂ ਥੱਲੇ ਮੰਜਾ ਡਾਹ ਛੱਡੋ। ਇੱਧਰ ਰੱਖੋ ਵੀਰ ਜੀ,
ਆ ਲੈ ਹੈਂ, ਹਾਂ ਹਾਂ ਠੀਕ ਆ ਜੀ।
ਡਰਦੀ ਆ ਸਿਰਫ, ਕੋਈ ਚੱਕਰ ਹੀ ਨਹੀਂ ਇਹੋ ਜਿਹਾ।
ਸੋ ਵਜਨ ਲੋਡ ਵਾਲੀ ਆ, ਕੋਈ ਲਸੇਰੇਪਣ ਦੇ ਵਿੱਚ ਨਹੀਂ ਆ।
ਆਵੇ
ਵੇਖੋ ਹੱਥ ਉੱਤੇ ਕੋਈ ਪੂਰਾ ਵੀਰ ਫੇਰ ਕੇ ਵਿਖਾਉਣ ਡਿਆ, ਚੰਗੀ ਤਰ੍ਹਾਂ ਪੁੱਤ ਵਿਖਾ ਦਿਆ ਜੇ, ਠੀਕ ਆ।
ਤਾਂ ਜਿੱਦਾਂ ਮਰਜ਼ੀ ਉੱਠ ਉੱਠ ਕੇ ਬੈਠੋ ਥੱਲੇ, ਠੀਕ ਆ।
ਕੋਈ ਪਰਵਾਹ ਹੀ ਨਹੀਂ ਵੀਰ ਜੀ, ਬਹੁਤ ਠੰਡੀ ਆ।
ਹਾਂ, ਬਾਕੀ ਜੰਪਲ ਵੇਖੋ ਮੇਰਾ ਭਰਾ, ਜੰਮੀ ਜੁਮੀ ਬਹੁਤ ਜ਼ਿਆਦੀ ਹੈ। ਤੇ ਇਹਦਾ ਵੀਰ ਪਾਲ ਸੂਆ ਕਿੰਨਵਾਂ ਹੋਊਗਾ ਵਹਿੜ ਦਾ?
ਇਹ ਵੀਰ ਜੀ ਉਹਨਾਂ ਦੂਜੇ ਆਂਦੇ ਸੀ, ਆਪਾਂ ਤੀਜੇ ਅੰਗ ਕੇ ਲਈ ਆ।
ਹਾਂਜੀ, ਠੀਕ ਆ, ਕੋਈ ਤੀਜੇ ਲੈ ਜੇ ਮੰਨ ਕੇ ਹਨਾ।
ਹਾਂਜੀ, ਤੀਜੇ ਮੰਨ ਕੇ ਲੈ ਜੇ, ਬਾਕੀ ਸਾਹਮਣੇ ਆ।
ਠੀਕ ਆ, ਕੋਈ ਦੁੱਧ ਦੱਧ ਦਾ ਵੇਰਵਾ ਭਰਾਵਾਂ ਨੇ ਦਿੱਤਾ?
ਦੁੱਧ ਵੀਰ ਜੀ ਉਹਨਾਂ ਨੇ 18 ਕਿਲੋ ਆਖਿਆ ਜੋ ਪਿਛਲੇ ਸੂਏ।
ਠੀਕ ਆ ਜੀ, ਠੀਕ ਆ।
ਹਾਂਜੀ।
ਬਾਕੀ ਵੈੜ ਨੂੰ ਚਲੋ ਚਵਾਉਣਾ ਵੀ ਚਾਹੀਦਾ, ਵਜਨ ਵਜੂਦ ਹੀ ਬਹੁਤ ਜ਼ਿਆਦਾ, ਠੀਕ ਆ।
ਜੀ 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 ਹਾਂਜੀ ਹਾਂਜੀ
ਸੋ 18-20 ਲੀਟਰ ਚਲੋ ਆਂਦਾ ਕੁਛ ਨਹੀਂਗਾ, ਚਲੋ ਨਸਲਾਂ ਬਰੀਡਾਂ ਦੁੱਧ ਕੱਢ ਹੀ ਜਾਂਦੀਆਂ ਨੇ। ਢਿੱਲ ਢੁੱਲ ਲੇਵੇ ਦੇ ਵਿੱਚ ਕਾਫੀ ਆ। ਜਸ਼ਨ ਇੱਕ ਵਾਰੀ ਬੈਕ ਸਾਈਡ ਤੋਂ ਵੀ ਮਾਰ ਕੇ ਪੁੱਤ ਵਿਖਾ ਦੇ ਕੈਮਰਾ, ਆਹ ਦਿਖਾ ਦਿਓ, ਠੀਕ ਆ ਜੀ। ਆਹ ਵੇਖੋ ਮੇਰਾ ਭਰਾ, ਠੀਕ ਆ ਜੀ, ਇੱਥੇ ਲੇਵਾ ਆਊਗਾ ਕਰਮ ਵਾਲੀ ਦਾ ਹਨਾ।
ਹਾਂਜੀ ਹਾਂਜੀ ਬਣਦੀ ਵੀਰ ਜੀ ਬਹੁਤ ਜ਼ਿਆਦੀ ਆ, ਮੰਨ ਲਓ ਤੇ ਕਰਮਾਂ ਵਾਲੀ ਰਿਕਾਰਡ ਤੋੜ ਦੂਗੀ ਕਿ।
ਹਾਂ, ਠੀਕ ਆ, ਠੀਕ ਆ। ਸੋ ਹਾਂ, ਸੋ ਤੋਰੇ ਤਾਰੇ ਦੀ ਵੀ ਕਰਮ ਵਾਲੀ ਇਹ ਨਹੀਂ ਵੀ ਜੇ ਵਜਨ ਲੋਡ ਦੇ ਵਿੱਚ ਆ ਤੇ ਪੂਰੀ ਭਲਵਾਨ ਤੇ ਕੋਈ ਨਖਰੇ ਕਰੂਗੀ ਤੇ ਮਾਣ ਕਰੂਗੀ, ਠੀਕ ਆ ਜੀ। ਤੋਰੇ ਤਾਰੇ ਦੀ ਵੀ ਪੂਰੀ ਨਰਮ, ਠੰਡੀ ਸੀਲ ਸਲੱਗ ਤੇ ਝੋਲਾ ਝਾਲਾ ਥੱਲੇ ਕਰਮ ਵਾਲੀ ਤੇ ਚੰਗਾ ਸਾਂਭੀ ਫਿਰਦੀ ਆ। ਸੋ ਚੰਗੀ ਥੱਲਿਓਂ ਤਿਆਰ ਹੁੰਦੀ ਪਈ ਆ।
ਬਸ ਬਸ।
ਆਹ ਦੇਖੋ, ਠੀਕ ਆ ਜੀ। ਫੇਸ ਕੁਆਲਿਟੀ ਚੈੱਕ ਕਰਾ ਦੇ ਜਸ਼ਨ ਇੱਕ ਵਾਰੀ ਮਾਰ ਕੇ ਕੈਮਰਾ, ਠੀਕ ਆ ਜੀ। ਮੂੰਹ ਮੱਥੇ ਦੀ ਸਾਹੀਵਾਲ ਦੇ ਵਿੱਚ ਕ੍ਰਾਸ ਇਹ ਅੰਗ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ। ਭੋਡੀ ਆ ਸਿਰੋਂ, ਬਾਕੀ ਵਜਨ ਲੋਡ ਚੰਗਾ, ਹਾਈਟ ਕੱਦ ਤਕਰੀਬਨ ਮੀਡੀਅਮ। ਐਨੂੰ ਵੀਰੇ ਪਾਲ ਐਨੂੰ ਲੰਮਾ ਤੋਰ ਲਿਆ ਜੀ। ਆਹ ਦੇਖੋ, ਠੀਕ ਆ। ਸੋ ਬਹੁਤ ਵਧੀਆ, ਠੀਕ ਹੈ ਜੀ, ਵਜਨ ਆ। ਬਾਕੀ ਦੋ ਵੈੜਾਂ ਨੂੰ ਕਰਮ ਵਾਲੀ ਵਿੱਚ ਪਾਉਂਦੀ ਆ ਤੇ ਤਿੱਪਣ ਇੱਕ ਨੰਬਰ ਰਹੂਗੀ, ਕਿਸੇ ਰਕਮ ਦੀ ਪਿੱਛੇ ਭਾਰ ਦੀ ਵੀਰ ਕੋਈ ਮੁਸ਼ਕਲ ਨਹੀਂ ਹਨਾ, ਠੀਕ ਆ।
ਜੀ ਜੀ ਮੈਂ ਕਿਹਾ ਵੀਰ ਜੀ ਕੋਈ ਇਸ ਚੀਜ਼ ਦੀ।
ਸੋ ਗੱਭਣ ਜ਼ਿਆਦਾਤਰ ਮਾਲ ਆ, ਕਿਸੇ ਨੂੰ ਕੋਈ ਰੁਕਾਵਟ ਵਾਲੀ ਗੱਲ ਨਹੀਂ ਵੀ ਦੂਰੋਂ ਲੱਗ ਕਿ ਇੱਥੇ ਆ ਜੇ ਕੋਈ ਤਿੱਪਣ ਮਾੜਾ ਨਿਕਲੇ ਜਾਂ ਕੋਈ ਪਿੱਛੇ ਦੇ ਭਾਰ ਪਾਉਂਦਾ ਹੋਵੇ ਪਸ਼ੂ, ਉਹ ਗੱਲਬਾਤ ਨਹੀਂ ਹੁੰਦੀ।
ਜੀ ਜੀ
ਇਹ ਵੀਰਪਾਲ ਇਹ ਵੀ ਸੇਲ ਕਰਦੇ ਪਏ ਅੱਜ ਆਪਾਂ ਨਗ, ਸਪੈਸ਼ਲ ਚੀਜ਼ ਹੈ, ਚਲੋ ਬਹੁਤ ਸੋਹਣੀ ਆ, ਉੱਪਰੋਂ ਪਿੰਡੇ ਦੀ ਲਿਸ਼ਕ ਚਮਕ ਦਮਕ ਬੜੀ ਆ।
ਹਾਂਜੀ ਹਾਂਜੀ
ਕੀ ਡਿਮਾਂਡ ਰਹੂਗੀ ਇਹਦੀ?
ਜੀ ਜੀ ਵੀਰ ਜੀ ਇਹਦੀ ਡਿਮਾਂਡ ਆਪਾਂ ਫੋਨ ਤੇ ਕਰਾਂਗੇ।
ਫੋਨ ਤੇ?
ਹਾਂਜੀ ਵੀਰ ਜੀ।
ਠੀਕ ਹੈ ਭਰਾ, ਠੀਕ ਆ, ਮਤਲਬ ਆ
ਜੀ ਇਹ ਵੀਰ ਜੀ ਇਹਦੇ ਕੱਚੀ ਆ, ਫਿਰ ਉਸ ਹਿਸਾਬ ਨਾਲ ਜਿੱਦਾਂ ਵੀ ਆ ਉਸ ਹਿਸਾਬ ਨਾਲ ਆਪਾਂ ਕਰਾਂਗੇ।
ਠੀਕ ਆ ਜੀ, ਮਤਲਬ ਰਹੂਗਾ ਜਾਇਜ਼ ਹੀ ਹਨਾ, ਠੀਕ ਹੈ।
ਹਾਂਜੀ ਜੈ ਜੀ ਜੈ ਜੀ ਵੀਰ ਜੀ, ਬਿਲਕੁਲ ਜੈ ਜੀ।
ਲਓ ਵੀ ਮੁੱਲ ਵੀਰਾਂ ਦਾ ਵੀ ਜਾਇਜ਼ ਹੀ ਕਰਾਂਗੇ, ਵੀ ਬਾਕੀ ਜੇ ਨਗਾਂ ਦਾ ਮੁੱਲ ਵੀਰਾਂ ਨੇ ਕੀਤਾ, ਠੀਕ ਆ ਜੀ, ਜਾਇਜ਼ ਹੀ ਆ ਤੇ ਨਜਾਇਜ਼ ਇਹਦਾ ਵੀ ਨਹੀਂ ਹੁੰਦਾਗਾ, ਜਾਇਜ਼ ਹੀ ਮੁੱਲ ਰਹੂਗਾ। ਕਾਲ ਕਰ ਲਿਓ, ਸੰਪਰਕ ਕਰ ਲਿਓ, ਠੀਕ ਆ ਜੀ। ਸਪੈਸ਼ਲ ਚੀਜ਼ ਆ, ਵਜਨ ਲੋਡ ਵਾਲੀ ਆ। ਮੇਰੇ ਫਾਰਮਰ ਭਰਾ ਕਾਫੀ ਡਿਮਾਂਡ ਕਰਦੇ ਆ, ਕਿਸੇ ਨੂੰ ਨਸਲ ਗਿਰ ਦਾ ਸ਼ੌਕ ਆ, ਕਿਸੇ ਨੂੰ ਸਾਹੀਵਾਲ ਦਾ, ਕਿਸੇ ਨੂੰ ਥਾਰ ਪਾਰਕਰ ਦਾ ਤੇ ਕਿਸੇ ਨੂੰ HF ਦਾ। ਬਾਕੀ ਮੇਰੇ ਵੀਰ ਵਜਨ ਲੋਡ ਚੰਗਾ, ਥੱਲਿਓਂ ਖੁੱਲੂਗੀ ਚੰਗਾ, ਮੁੱਲ ਫੋਨ ਤੇ ਆ। ਅੱਗੇ ਆਪਾਂ ਤੁਹਾਨੂੰ ਨੈਕਸਟ ਵਿਖਾ ਦਿੰਨੇ ਆ ਵੈੜ, ਇਧਰਲੇ ਪਾਸੇ ਇੱਕ ਹੋਰ ਵੀ ਹੈਗੀ ਆ, ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਆ ਵੀ ਮਿਲ ਜੂਗੀ, ਠੀਕ ਆ ਜੀ। ਡੱਬੀ ਵੈੜ ਆ, HF ਦੇ ਵਿੱਚ ਕ੍ਰਾਸ। ਇਹ ਵੀ ਅੱਜ ਮੇਲਾ ਲੁੱਟਣ ਵਾਲੀ ਗੱਲਬਾਤ ਹੀ ਆ ਵੀ ਛੋਟਾ ਜਿਹਾ ਮੁੱਲ ਵੀਰਾਂ ਦਾ ਕਰ ਦੇਣਾ। ਇਹ ਵੀਰ ਪਾਲ ਇਹਦਾ ਕੀ ਵੇਰਵਾ, ਦੂਜੇ ਸੂਬੇ ਵੱਛੀ?
ਵੀਰ ਜੀ ਇਹ ਪਹਿਲੇ ਸੂਏ ਆ ਉਹਨਾਂ ਦੇ ਆਖਿਆ ਉਦਾਂ।
ਠੀਕ ਆ ਜੀ, ਹਾਂ।
ਹਾਂਜੀ ਬਾਕੀ ਵੈੜ ਚੰਗੀ ਆ, ਚਾਰ ਪਾਸ ਚੰਗੀ।
ਚਾਰੂ ਚੂਰੂ ਚੰਗੀ ਹੈ ਨਾ।
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ। ਲਓ ਜੀ, ਪਹਿਲਾ ਸੂਆ ਚਾਹੇ ਕੋਈ ਦੂਜਾ ਮੰਨ ਲਿਆ ਜੇ, ਮਾੜਾ ਹਿਲਾਇਓ ਇਹਨੂੰ, ਇਹਨੂੰ ਕਰਿਆ ਜੇ। ਕੋਈ ਪਹਿਲਾ ਮੰਨ ਲਿਓ, ਕੋਈ ਦੂਜਾ ਮੰਨ ਲਿਓ। ਵੈਸੇ ਵੀਰਾਂ ਦਾ ਪਿੱਛੋਂ ਬੈਕਗ੍ਰਾਉਂਡ ਮਿਲੀ ਆ ਵੀ ਪਲੂਣ ਪਹਿਲਾ ਸੂਆ ਹੀ ਸੂਣੀ ਆ। ਚਾਰੇ ਥਣ, ਕੋਈ ਫੋੜ ਛਾਂਗ ਨਹੀਂ ਨਾਲ, ਠੀਕ ਆ ਜੀ। ਆਹ ਦੇਖੋ, ਹਾਂ ਆਹ ਲੈ, ਹਾਂ ਠੀਕ ਆ। ਸੋ ਨਿਖੜਵਾ ਥਣ ਲੱਗਾ, ਸਮਾਂ ਇਹ ਵੀ ਅਜੇ ਲੈਂਦੀ ਆ 15-20 ਦਿਨ ਹਨਾ,
ਜੀ ਇਹ ਹਾਂਜੀ ਵੀਰ ਜੀ, ਇਹ 20-25 ਦਿਨਾਂ ਦੀ ਆ। ਹਾਂਜੀ, 25 ਦਿਨਾਂ ਦੀ।
20 25 ਦਿਨਾਂ ਦਾ ਗੱਲ ਹੈਗਾ ਵਿੱਚ ਅਜੇ।
ਜੀ ਜੀ, ਹਾਂਜੀ ਹਾਂਜੀ।
ਲਓ ਜੀ, 20-25 ਦਿਨ ਦਾ ਸਮਾਂ ਬਾਕੀ ਹੈ। ਚਲੋ ਉਹੀ ਬਿਲਕੁਲ ਰਿਆਇਤ ਕਰ ਦੇਣੀ ਆ ਵੀਰ ਨੇ ਅੱਜ ਜਾਇਜ਼ ਮੁੱਲ ਦੇ ਵਿੱਚ।
ਜੀ ਜੀ। ਬਾਕੀ ਵੀਰ ਜੀ ਇਹ ਘਰ ਵਾਲੇ ਦੇ ਕਹਿਣ ਤੇ ਆ, ਬਾਕੀ ਕੋਈ ਮੰਨ ਕੇ ਚੱਲੇ ਦੂਜੇ ਆ, ਉਹ ਅਗਲੇ ਦੀ ਆ।
ਠੀਕ ਆ। ਚਲੋ ਕੋਈ ਪਹਿਲੇ ਨਹੀਂ ਤਾਂ ਦੂਜੇ ਹੋਊਗੀ, ਕੋਈ ਜ਼ਿਆਦਾ ਨਹੀਂ।
ਜੀ ਜੀ, ਹਾਂ ਜੀ ਜੀ, ਹਾਂਜੀ ਹਾਂਜੀ ਹਾਂਜੀ।
ਬਾਕੀ ਚਲੋ ਚਿਹਰੇ ਮੋਹਰੇ ਤੋਂ ਦਿਸੀ ਜਾਂਦਾ ਥੋੜਾ ਜਿਹਾ ਆਪਾਂ ਨੂੰ ਤਾਂ ਇਹੋ ਹੀ ਆ ਵੀ ਜੇ ਕਿਸੇ ਨੇ ਪਹਿਲੇ ਕਹਿ ਕੇ ਦਿੱਤੀ ਆ, ਉਹ ਦੂਜੇ ਵੀ ਹੋ ਸਕਦੀ ਆ, ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਆ ਦੂਜੇ ਵੀ ਹੋ ਸਕਦੀ, ਬਾਕੀ ਵੀਰ ਜੀ ਠੰਡੀ ਸੀਲ ਆ।
ਹਾਂ ਵਿਖਾ ਦੇ ਜਸ਼ਨ, ਆ ਮਾਰ ਕੇ ਕੈਮਰਾ ਭਰਾਵਾਂ ਨੂੰ ਚੈੱਕ ਕਰਾ ਦੇ।
ਹਾਂਜੀ।
ਵੱਛੀ ਇੱਕ ਰੇਟ ਪੜਤੇ ਦੀ ਬੜੀ ਜਾਇਜ਼ ਰਹੂਗੀ, ਠੀਕ ਆ ਜੀ। ਇੱਕ ਸਾਫ ਸੁਥਰੀ ਬਹੁਤ ਆ, ਬਾਕੀ ਥੱਲਿਓਂ ਬਹੁਤ ਜ਼ਿਆਦਾ ਸਾਫ ਸੁਥਰੀ ਆ। ਪਿੰਡੇ ਦੀ ਵੀ ਤੁਸੀਂ ਵੇਖੋ ਪੂਰੀ ਲਿਸ਼ਕ ਤੇ ਕਰਮ ਵਾਲੀ ਚਾਰੂ ਇੰਨੀ ਕੁ ਜ਼ਿਆਦੀ, ਇਹਨੂੰ ਪਤਾ ਨਹੀਂ ਲੱਗਣ ਡਿਆ ਵੀ ਮੈਂ ਰੱਜ ਗਈ ਆ, ਵੀ ਢੋਲ ਵਰਗੀ ਆ ਪੂਰੀ।
ਸਾਰੇ ਇਹ ਵੀਰ ਜੀ ਬਹੁਤ ਜ਼ਿਆਦਾ ਚਾਰੂ ਆ ਗਏ ਯਾਰ, ਇਹ ਬੱਖੀਆਂ ਬਾਹਰ ਆ ਜਾਂਦੀਆਂ, ਫੁੱਲ ਜਾਂਦੀਆਂ।
ਹਾਂ
ਇਹਨੂੰ ਅਜੇ ਵੀ ਪਾ ਦੋ ਤੇ ਇਹਨੇ ਅਜੇ ਵੀ ਨਹੀਂ।
ਹਾਂ ਬਿਲਕੁਲ ਬਿਲਕੁਲ। ਲੈ ਵੀ ਜਸ਼ਨ ਚੈੱਕ ਕਰਾ ਦੀ, ਫਰੰਟ ਤੋਂ ਚੈੱਕ ਕਰਾ ਦੇ ਭਰਾਵਾਂ ਨੂੰ, ਫੇਸ ਫੂਸ ਕੁਆਲਿਟੀ ਕਰਾ ਦੇ ਚੈੱਕ, ਠੀਕ ਆ ਜੀ। ਇਹ ਕਿਤੇ ਨਾ ਕਿਤੇ ਜਿਵੇਂ HF ਦਾ ਤੇ ਜਰਸੀ ਦਾ ਕਰਾਸ ਆ ਗਿਆ ਨਾ, ਬੂਥੀ ਬਾਥੀਆਂ ਦੀ ਜਿਵੇਂ ਜਰਸੀ ਦੇ ਨਾਲ ਮੇਲ ਜੋਲ ਖਾਂਦੀ ਆ।
ਹਾਂਜੀ ਜੀ,
ਬਹੁਤ ਵਧੀਆ, ਠੀਕ ਆ ਜੀ। ਆਹ ਵੇਖੋ ਰੱਜੀ ਪੁੱਜੀ ਆ ਪੂਰੀ, ਠੀਕ ਆ ਜੀ। ਤੇ ਚਾਰੂ ਚੂਰੂ ਚੰਗੀ ਆ, ਫੇਸ ਕੁਆਲਿਟੀ ਚੰਗੀ ਆ, ਕੋਈ ਡਰਨ ਵਾਲੀ ਨੀ ਗੀ, ਬਾਕੀ ਹੈ ਠੰਡੀ ਮਿੱਠੀ ਆ।
ਬਹੁਤ ਜ਼ਿਆਦਾ ਠੰਡੀ ਵੀਰ ਜੀ ਉਹ।
ਹਾਂ ਨਹੀਂ ਚੰਗੀ ਆ ਵੈੜ ਜਿੰਨੀ ਵੀ ਆ। ਹਾਂ ਤੇ ਸਭ ਤੋਂ ਮੇਨ ਗੱਲ ਆ, ਮੁੱਲ ਬੜੇ ਜਾਇਜ਼ ਵਿੱਚ ਦਿੱਤੀ ਜਾਣੀ ਅੱਜ, ਉਹੀ 20-25 ਦਿਨ ਅਜੇ ਸਮਾਂ ਲੈਂਦੀ ਆ।
ਬਿਲਕੁਲ ਬਿਲਕੁਲ ਵੀਰ ਜੀ।
ਤਿਆਰੀ ਤਾਂ ਵੀਰਪਾਲ ਇੱਕ ਗੱਲ ਆ ਵੀ ਚਲੋ ਅੱਜ ਜਿੰਨੇ ਦੀ ਆਪਾਂ ਦੇ ਦੇਣੀ ਆ ਜਾਂ ਤੁਸੀਂ ਦੇ ਦੇਣੀ ਆ, ਮਤਲਬ ਤਿਆਰੀ ਤੇ ਕੋਈ ਭਰਾ 2-4 ਰੁਪਏ ਨਫਾ ਲੈ ਸਕਦਾ।
ਹਾਂਜੀ ਹਾਂਜੀ, ਲੈ ਸਕਦਾ ਵੀਰ ਜੀ, ਲੈ ਸਕਦਾ।
ਮਤਲਬ ਤੁਹਾਡੇ ਕੋਲੋਂ ਵੀ ਵਪਾਰੀ ਭਰਾ ਚਲੋ ਸੱਜਣ ਵੀਰ ਲੈ ਕੇ ਜਾਂਦੇ ਮਾਲ ਕੇ ਵੇਚਣ ਵਾਸਤੇ, ਇਸੇ ਤਰ੍ਹਾਂ ਚਲੋ ਆਪਾਂ ਵੀ ਅੱਗੋਂ ਲਿਆਉਣੇ ਭੈਣ ਭਰਾਵਾਂ ਤੋਂ, ਆਪਣੇ ਕੋਲੋਂ ਵੀ ਲਈ ਜਾਂਦੇ ਆ।
ਹਾਂਜੀ ਹਾਂਜੀ। ਜੀ ਜੀ ਜੀ, ਹਾਂਜੀ ਹਾਂਜੀ ਵੀਰ ਜੀ। ਜੀ ਜੀ, ਹਾਂਜੀ ਵੀਰ ਜੀ, ਹਾਂਜੀ।
ਠੀਕ ਹੈ ਭਰਾ, ਇਹਦਾ ਵੀਰਪਾਲ ਕੀ ਡਿਮਾਂਡ ਕੀ ਮੁੱਲ ਰਹੂਗੀ?
ਇਹਦਾ ਵੀਰ ਜੀ ਅੱਜ ਮੁੱਲ 45,000,
ਆਹ ਦੇਣ ਵਾਲੀਆਂ ਗੱਲਾਂ ਕਰ ਦਈਏ ਵੀਰਾਂ ਨੂੰ,
ਜਿੰਨੇ ਦੀ ਕਹਿ ਦੋ ਤੁਸੀਂ ਕਰ ਦੋ,
ਹੈ 40 ਮਾਨਤਾਨ ਕਰ ਦਈਏ ਜਿੰਨਾ ਵੀ ਕਰ ਸਕਦੇ ਆ।
2000 ਕਰ ਦਈਏ।
38 ਦੀ ਦੇ ਦਿਓ, 38 ਦੀ ਦੇ ਦਿੰਨੇ ਆ।
ਠੀਕ ਹੈ ਜੀ।
ਆਹੋ 38 ਦੀ ਦੇ ਦਿੰਨੇ ਆ। ਬਾਕੀ ਭੈਣ ਭਰਾ ਵੀ ਫੋਨ ਲਾਉਣ, ਕੱਲਾ ਕਈ ਵਾਰ ਹੁੰਦਾ ਵੀ ਆਪਾਂ ਤਾਂ ਜਿੰਨਾ ਵੀ ਹੋ ਸਕਦਾ ਵੀਰਾਂ ਨੂੰ ਕਹਿ ਕੇ ਮਾਣ ਕਰਦੇ ਆ ਆਪਣਾ ਭਰਾ, ਠੀਕ ਆ ਜੀ, ਜਿੰਨਾ ਵੀ ਹੋ ਸਕਦਾ ਜਾਇਜ਼ ਕਰ ਦਿੰਦੇ ਆ।
ਜੀ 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 ਜੀ
ਅੱਗੋਂ ਤੁਸੀਂ ਵੀ ਥੋੜਾ ਬਹੁਤਾ ਜੇ ਸ਼ੋਰ ਛੱਪਾ ਕਰਾਉਣਾ ਹੁੰਦਾ, ਠੀਕ ਆ ਜੀ, ਘਰੇ ਵਿਜ਼ਿਟ ਕਰਕੇ ਚੰਗੀ ਚੀਜ਼ ਲੱਗਦੀ ਆ ਤਾਂ ਤੁਹਾਡਾ ਵੀ ਕਿਹਾ ਨਹੀਂ ਮੋੜਿਆ ਜਾਊਗਾ, ਤੁਸੀਂ ਫੋਨ ਕਰ ਲਿਓ।
ਜੀ ਜੀ।
ਇੱਕ ਪਾਲ ਵੀਰੇ ਨਗ ਆਪਣੇ ਕੋਲ ਫਿਲਹਾਲ ਇਹੋ ਹੀ ਆ।
ਹਾਂਜੀ ਜੀ ਵੀਰ ਜੀ, 4।
ਠੀਕ ਹੈ ਭਰਾ, ਇੱਕ ਨੰਬਰ ਜਿਹੜੇ ਆਪਣੇ ਕਰ ਦਈਏ ਸਾਂਝੇ।
ਹਾਂਜੀ ਵੀਰ ਜੀ, 97798 72256,
ਹਾਂਜੀ ਠੀਕ ਹੈ ਭਰਾ, ਇੱਕੋ ਨੰਬਰ ਹੀ ਚਲਾ ਦਈਏ।
ਇੱਕ ਹੀ ਚਲਾ ਲਓ।
ਠੀਕ ਹੈ ਵੀਰੇ। ਲਓ ਵੀ ਇਹ ਅੱਜ ਵੀਰ ਪਾਲ ਦੇ ਕੋਲ ਆਪਣੀ ਵਿਜ਼ਿਟ ਸੀ, ਠੀਕ ਹੈ ਜੀ। ਪਾਲ ਵੀਰ ਦੇ ਪਿੰਡ ਪਹੁੰਚੇ ਸੀਗੇ ਕਮਾਲਪੁਰ।
ਸ਼ਬਾਜਪੁਰ ਅੱਡਾ ਲੱਗਦਾ, ਠੀਕ ਆ ਜੀ। ਇੱਥੇ ਆਣ ਕੇ ਆਪਦੀ ਤਸੱਲੀ ਕਰੋ, ਚਾਰ ਨਗ ਦਿਖਾਤੇ ਆ। ਮਾਲ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਹੀ ਆਇਆ ਗਿਆ ਰਹਿੰਦਾ ਇਹਨਾਂ ਦੇ ਕੋਲ। ਸੋ ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ, ਦੱਬ ਕੇ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।